ਧੰਨ ਜਗਤਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਜ ਸਾਨੂੰ ਪਾਵਨ ਤੇ ਪਵਿੱਤਰ ਉਪਦੇਸ਼ ਬਖਸ਼ਿਸ਼ ਕਰਨ ਆਏ ਨੇ ਕਿ ਜੀਵ, ਇਹ ਜੋ ਵਡਮੁੱਲਾ ਜੀਵਨ ਮਿਲਿਆ ਨਾ ਸਾਧ ਸੰਗਤ ਜੀ, ਇਹ ਸਾਨੂੰ ਸੱਚ ਦੇ ਮਾਰਗ ਤੇ ਚੱਲਣ ਵਾਸਤੇ ਮਿਲਿਆ ਹੈ। ਇਹ ਕੋਈ ਸਾਨੂੰ ਸ਼ਰਾਬਾਂ ਪੀਣ ਵਾਸਤੇ, ਇਹ ਕੋਈ ਸਾਨੂੰ ਨਿੰਦਾ ਚੁਗਲੀ ਵਾਸਤੇ, ਇਹ ਸਾਧ ਸੰਗਤ ਜੀ ਕੋਈ ਲੜਾਈ ਝਗੜੇ ਕਰਨ ਵਾਸਤੇ ਨਹੀਂ ਜੀ ਮਿਲਿਆ। ਇਹ ਜੋ ਪਾਵਨ ਪਵਿੱਤਰ ਜੀਵਨ ਸਾਨੂੰ ਮਿਲਿਆ ਆ, ਇਹ ਸੱਚ ਦੇ ਮਾਰਗ ਤੇ ਚੱਲਣ ਵਾਸਤੇ। ਤੇ ਸਤਿਗੁਰ ਜੀ ਫਰਮਾਉਂਦੇ ਨੇ, ਭਾਈ ਸਾਰੇ ਜਨਮ ਲੈ ਕੇ ਭੁੱਲ ਗਏ ਨੇ ਕਿ ਭਾਈ ਆਪਾਂ ਕਰਨ ਕੀ ਆਏ ਆ ਤੇ ਕਰ ਕੀ ਰਹੇ ਆ। ਨਾਥ ਕਛੂ ਨਾ ਜਾਣੋ, ਮਨ ਮਾਇਆ ਕੇ ਹਾਥ ਬਿਕਾਨਹੁ ਰਹਾਉ। ਕਿ ਸਾਧ ਸੰਗਤ ਜੀ, ਇਹ ਜੋ ਇਨਸਾਨ ਹੈ ਨਾ, ਇਸ ਨੂੰ ਕੁਝ ਵੀ ਨਹੀਂ ਜੇ ਪਤਾ, ਇਹ ਅਗਿਆਨੀ ਹੋਇਆ ਫਿਰਦਾ ਸਾਧ ਸੰਗਤ ਜੀ। ਉਹ ਪਰਮਪਿਤਾ ਪ੍ਰਮਾਤਮਾ ਨੇ ਇਸ ਨੂੰ ਰਾਜਾ ਵਾਂਗੂ ਭੇਜਿਆ ਸਾਧ ਸੰਗਤ ਜੀ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਪਿਆ ਭਿਖਾਰੀ। ਪਰ ਸਾਧ ਸੰਗਤ ਜੀ, ਇਹ ਕੀ ਕਰਦਾ ਆ? ਇਹ ਰਾਜਾ ਵਾਂਗੂ ਨਾ, ਜਿਵੇਂ ਕੋਈ ਰਾਜਾ ਸਿੰਘਾਸਨ ਤੇ ਬੈਠਾ ਬੈਠਾ ਸੋ ਜਾਵੇ, ਸੁਪਨਾ ਦੇਖੇ, ਸੁਪਨੇ 'ਚ ਆਪਣੇ ਆਪ ਨੂੰ ਭਿਖਾਰੀ ਸਮਝੇ, ਤੇ ਸਾਧ ਸੰਗਤ ਜੀ ਜਦੋਂ ਜਾਗ ਆਵੇ ਨਾ, ਉਹ ਕੀ ਦੇਖੇ ਕਿ ਭਾਈ ਮੈਂ ਤਾਂ ਰਾਜਾ ਹੀ ਹਾਂ, ਮੈਂ ਤਾਂ ਸਿੰਘਾਸਨ ਤੇ ਬੈਠਾ ਹਾਂ। ਤੇ ਸਤਿਗੁਰ ਜੀ ਫਰਮਾਉਂਦੇ ਨੇ, ਐਸੇ ਪ੍ਰਕਾਰ ਇਹ ਜੋ ਇਨਸਾਨ ਦੁਖੀ ਹੈ, ਇਹ ਭੁੱਲ ਗਿਆ ਕਿ ਪਰਮਪਿਤਾ ਪ੍ਰਮਾਤਮਾ ਦਾ ਅੰਸ਼ ਹੈ। ਤੇ ਐਸੇ ਕਰਕੇ ਸਾਧ ਸੰਗਤ ਜੀ, ਨਾਥ ਕਛੂ ਨਾ ਜਾਣੋ, ਕਿ ਪਰਮਪਿਤਾ ਪ੍ਰਮਾਤਮਾ ਜੀ ਇਹ ਜੋ ਜੀਵ ਹੈ ਆਪ ਜੀ ਦੇ ਬਾਰੇ ਕੁਝ ਜਾਣਦਾ ਹੀ ਨਹੀਂ ਹੈ। ਤੇ ਸਾਧ ਸੰਗਤ ਜੀ, ਸਾਡੇ ਸਮਾਜ ਨੂੰ ਤਾਂ ਹਜੇ ਇਹ ਵੀ ਨਹੀਂ ਪਤਾ ਲੱਗਿਆ ਕਿ ਭਾਈ ਪ੍ਰਮਾਤਮਾ ਹੈ ਕਿੱਥੇ, ਪ੍ਰਮਾਤਮਾ ਬੈਠਾ ਕਿੱਥੇ ਹੈ। ਸਾਧ ਸੰਗਤ ਜੀ, ਅਸੀਂ ਪ੍ਰਮਾਤਮਾ ਨੂੰ ਪੱਥਰਾਂ 'ਚ ਲੱਭਦੇ ਫਿਰਦੇ ਹਾਂ। ਸਾਧ ਸੰਗਤ ਜੀ, ਅਸੀਂ ਪ੍ਰਮਾਤਮਾ ਨੂੰ ਧਾਰਮਿਕ ਸਥਾਨਾਂ ਤੇ ਲੱਭਦੇ ਫਿਰਦੇ ਹਾਂ। ਅਸੀਂ ਪ੍ਰਮਾਤਮਾ ਨੂੰ ਧੂਪ ਅਗਰਬੱਤੀ ਜੋਤਾਂ ਜਗਾ ਕੇ ਖੁਸ਼ ਕਰਨ 'ਚ ਲੱਗੇ ਹੋਏ ਹਾਂ। ਪਰ ਸਾਧ ਸੰਗਤ ਜੀ, ਉਹ ਪਰਮਪਿਤਾ ਪ੍ਰਮਾਤਮਾ ਸਤਿਗੁਰ ਜੀ ਫਰਮਾਉਂਦੇ ਨੇ ਕਿ ਭਾਈ ਸਾਡੇ ਅੰਦਰ ਹੀ ਬੈਠਾ ਹੈ। ਤੇ ਮਿਲਦਾ ਕਿਉਂ ਨਹੀਂ ਸਾਧ ਸੰਗਤ ਜੀ? ਸਤਿਗੁਰ ਜੀ ਫਰਮਾਉਂਦੇ ਨੇ, ਨਾਥ ਕਛੂ ਨਾ ਜਾਣੋ, ਕਿ ਇਹ ਜੋ ਜੀਵ ਹੈ ਇਸ ਨੂੰ ਕੁਝ ਨਹੀਂ ਪਤਾ ਸਾਧ ਸੰਗਤ ਜੀ, ਕਾਦੇ ਕਰਕੇ? ਮਨ ਮਾਇਆ ਕੇ ਹੱਥ ਬਿਕਾਨੋ। ਕਿਉਂਕਿ ਸਾਧ ਸੰਗਤ ਜੀ ਮੋਹ ਮਾਇਆ 'ਚ ਫਸਿਆ ਹੋਇਆ ਹੈ, ਇਸ ਦੇ ਅੰਦਰ ਲਾਲਚ ਵੀ ਹੈ, ਤੇ ਇਹੀ ਲਾਲਚ ਹੈ ਸਾਧ ਸੰਗਤ ਜੀ ਜੋ ਭਰਾ ਭੈਣਾਂ ਨੂੰ ਆਪਸ ਦੇ ਵਿੱਚ ਲੜਾ ਦਿੰਦਾ ਹੈ, ਭਰਾ ਭਰਾ ਤੇ ਗੋਲੀ ਚਲਾ ਦਿੰਦਾ ਸਾਧ ਸੰਗਤ ਜੀ। ਬਹੁਤੇ ਲੋਕ ਨੇ ਜੋ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਵਿੱਚੋਂ ਬਹੁਤ ਲੋਕ ਨੇ ਸਾਧ ਸੰਗਤ ਜੀ ਜੋ ਸਿਰਫ ਲਾਲਚ ਕਰਕੇ ਜੇਲ੍ਹਾਂ 'ਚ ਬੈਠੇ ਨੇ। ਤੇ ਸਾਧ ਸੰਗਤ ਜੀ, ਸਭ ਮਾਇਆ ਦੇ ਖੇਲ ਨੇ। ਕਿਸੇ ਨੂੰ ਅਹੰਕਾਰ ਜ਼ਿਆਦਾ ਹੈ, ਕਿਸੇ ਨੂੰ ਗੁੱਸਾ ਜ਼ਿਆਦਾ ਆਉਂਦਾ ਹੈ। ਤੇ ਸਾਧ ਸੰਗਤ ਜੀ, ਕੋਈ ਕਾਮੀ ਹੈ, ਕੋਈ ਵਾਸ਼ਨਾ ਨਾਲ ਭਰਿਆ ਹੋਇਆ ਹੈ। ਤੇ ਐਸੇ ਕਰਕੇ ਸਤਿਗੁਰਾਂ ਨੇ ਸਾਨੂੰ ਅੱਜ ਸਮਝਾਇਆ ਆ, ਨਾਥ ਕਛੂ ਨਾ ਜਾਣੋ, ਮਨ ਮਾਇਆ ਕੇ ਹਾਥ ਬਿਕਾਨੋ, ਕਿ ਭਾਈ ਇਹ ਜੋ ਅੱਜ ਦਾ ਜੀਵ ਹੈ ਇਹ ਮੋਹ ਮਾਇਆ 'ਚ ਫਸ ਕੇ ਲੁੱਟਿਆ ਗਿਆ ਹੈ, ਤਾਂ ਕਰਕੇ ਇਸ ਨੂੰ ਪ੍ਰਮਾਤਮਾ ਦੀ ਸੋਝੀ ਨਹੀਂ ਜੀ ਆਉਂਦੀ।
ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਤੁਮ ਕਹੀਅਤ ਹੋ ਜਗਤ ਗੁਰੂ ਸੁਆਮੀ, ਹਮ ਕਹੀਅਤ ਕਲ ਯੁਗ ਕੇ ਕਾਮੀ। ਕਿ ਪਰਮਪਿਤਾ ਪ੍ਰਮਾਤਮਾ ਜੀ ਜਗਤ ਗੁਰੂ ਸੁਆਮੀ, ਕਿ ਤੁਸੀਂ ਸਾਰੇ ਸੰਸਾਰ ਦੇ ਮਾਲਕ ਹੋ। ਇਹ ਸਾਰਾ ਜੋ ਸੰਸਾਰ ਹੈ ਤੁਸੀਂ ਰਚਿਆ ਆ। ਇੱਥੋਂ ਤੱਕ ਕਿ ਸਾਧ ਸੰਗਤ ਜੀ ਜੋ ਦੇਵੀ ਦੇਵਤਾ ਨੇ ਨਾ, ਉਹ ਵੀ ਪ੍ਰਮਾਤਮਾ ਨੇ ਪੈਦਾ ਕੀਤੇ ਨੇ। ਤੇ ਸਾਧ ਸੰਗਤ ਜੀ ਉਸ ਪਰਮਪਿਤਾ ਪ੍ਰਮਾਤਮਾ ਤੋਂ ਵੱਡਾ ਕੋਈ ਵੀ ਨਹੀਂ ਹੈ। ਜਿਸ ਪਰਮਾਤਮਾ ਦੇ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਜੋੜਨਾ ਚਾਹੁੰਦੇ ਨੇ, ਸਾਧ ਸੰਗਤ ਜੀ ਉਸ ਪਰਮਾਤਮਾ ਤੋਂ ਵੱਡਾ ਕੋਈ ਹੈ ਹੀ ਨਹੀਂ ਸਾਧ ਸੰਗਤ ਜੀ। ਤਾਈਓ ਸਤਿਗੁਰਾਂ ਨੇ ਅੱਜ ਕਿਹਾ ਹੈ ਨਾ, ਤੁਮ ਕਹੀਅਤ ਹੋ ਜਗਤ ਗੁਰੂ ਸੁਆਮੀ, ਕਿ ਪਰਮਪਿਤਾ ਪ੍ਰਮਾਤਮਾ ਜੀ ਤੁਸੀਂ ਸਾਰੀ ਦੁਨੀਆ ਦੇ ਮਾਲਕ ਹੋ। ਪਰ ਸਾਧ ਸੰਗਤ ਜੀ ਅਸੀਂ ਕੀ ਕਰਦੇ ਹਾਂ? ਅਸੀਂ ਜਿੰਨਾ ਕੰਮਾਂ ਤੋਂ ਸਾਨੂੰ ਰੋਕਿਆ ਗਿਆ ਆ, ਅਸੀਂ ਉਹਨਾਂ ਕੰਮਾਂ ਨੂੰ ਹੀ ਕਰ ਰਹੇ ਹਾਂ। ਤੇ ਸਾਧ ਸੰਗਤ ਜੀ ਜਿਨ੍ਹਾਂ ਦੇਵੀ ਦੇਵਤਿਆਂ ਦੀ ਆਪਾਂ ਪੂਜਾ ਕਰਦੇ ਹਾਂ, ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਮੈਂ ਤੁਹਾਨੂੰ ਉਹਨਾਂ ਨਾਲ ਜੋੜਦਾ ਹਾਂ ਜਿਸ ਨੇ ਦੇਵੀ ਦੇਵਤਾ ਵੀ ਬਣਾਏ ਨੇ। ਤੇ ਉਸ ਮਾਲਕ ਨਾਲ ਜੁੜੀਏ ਸਾਧ ਸੰਗਤ ਜੀ, ਜਿਸ ਨੂੰ ਮੁਸਲਮਾਨ ਭਰਾ ਨੇ ਜੋ ਅੱਲਾ ਕਹਿ ਕੇ ਪੁਕਾਰਦੇ ਨੇ, ਜੋ ਸਿੱਖ ਵੀਰ ਨੇ ਵਾਹਿਗੁਰੂ ਕਹਿ ਕੇ ਪੁਕਾਰਦੇ ਨੇ, ਹਿੰਦੂ ਰਾਮ ਕਹਿ ਕੇ ਪੁਕਾਰਦੇ ਨੇ ਸਾਧ ਸੰਗਤ ਜੀ। ਤੇ ਸੱਚ ਹੈ ਸਾਧ ਸੰਗਤ ਜੀ ਕਿ ਜਿਸ ਪ੍ਰਮਾਤਮਾ ਦੀ ਗੱਲ ਸਾਧੂ ਕਰਦਾ ਆ, ਉਹ ਪਰਮ ਪਿਤਾ ਪ੍ਰਮਾਤਮਾ ਇੱਕ ਹੈ। ਤੇ ਇੱਕ ਬਹੁਤ ਵੱਡੀ ਗੱਲ ਸਾਧ ਸੰਗਤ ਜੀ ਜੋ ਗੁਰਬਾਣੀ 'ਚ ਸਾਨੂੰ ਸਿੱਖਣ ਨੂੰ ਮਿਲੇਗੀ ਕਿ ਭਾਈ ਪਰਮਾਤਮਾ ਕਦੇ ਜਨਮ ਨਹੀਂ ਜੇ ਲੈਂਦਾ। ਭਰਮ ਭੂਲੇ ਨਰ ਕਰਤ ਕਚਰਾਇਣ, ਜਨਮ ਮਰਨ ਤੇ ਰਹਿਤ ਨਰਾਇਣ। ਸਾਧ ਸੰਗਤ ਜੀ ਉਹ ਪਰਮ ਪਿਤਾ ਪਰਮਾਤਮਾ ਨਾ ਜਨਮ ਲੈਂਦਾ ਆ, ਅਜੋਨੀ ਸੈਭੰ, ਜੋਨੀਆਂ ਦੇ ਵਿੱਚ ਆਂਦਾ ਨਹੀਂ। ਤੇ ਸਾਧ ਸੰਗਤ ਜੀ ਗੱਲ ਸਾਨੂੰ ਕਿਉਂ ਨਹੀਂ ਸਮਝ ਆਉਂਦੀ? ਸਤਿਗੁਰ ਜੀ ਫਰਮਾਉਂਦੇ ਨੇ, ਹਮ ਕਹੀਅਤ ਕਲਯੁਗ ਕੇ ਕਾਮੀ, ਕਿ ਭਾਈ ਆਪਾਂ ਕਲਯੁਗ ਦੇ ਵਿੱਚ ਫਸੇ ਹੋਏ ਹਾਂ। ਥੋੜੀ ਥੋੜੀ ਗੱਲਾਂ ਪਿੱਛੇ ਸਾਧ ਸੰਗਤ ਜੀ ਆਪਾਂ ਲੜ ਪੈਂਦੇ ਹਾਂ। ਘਰ ਦੇ ਵਿੱਚ ਥੋੜੀ ਜਿਹੀ ਗੱਲ ਪਿੱਛੇ ਕਲੇਸ਼ ਹੋ ਜਾਂਦਾ ਆ। ਗੁਆਂਢੀਆਂ ਨਾਲ ਸਾਧ ਸੰਗਤ ਜੀ ਆਪਾਂ ਕੂੜੇ ਪਿੱਛੇ ਲੜ ਪੈਂਦੇ ਹਾਂ, ਨਾਲੀ ਦੇ ਪਾਣੀ ਪਿੱਛੇ ਲੜ ਪੈਂਦੇ ਹਾਂ। ਤੇ ਸਾਧ ਸੰਗਤ ਜੀ ਐਸੇ ਕਰਕੇ ਸਤਿਗੁਰ ਜੀ ਫਰਮਾਉਂਦੇ ਨੇ ਕਿ ਭਾਈ ਆਪਾਂ ਸੰਸਾਰ ਦੇ ਵਿੱਚ ਆ ਕੇ ਨਾ ਐਸੇ ਵਿੱਚ ਹੀ ਉਲਝ ਗਏ ਹਾਂ। ਤੇ ਅੱਗੇ ਸਤਿਗੁਰ ਜੀ ਫਰਮਾਉਂਦੇ ਨੇ, ਇਨ ਪੰਚਨ ਮੇਰੋ ਮਨ ਜੋ ਬਿਗਾਰਿਓ, ਪਲ ਪਲ ਹਰ ਜੀ ਤੇ ਅੰਤਰ ਪਾਰਿਓ। ਕਿ ਭਾਈ ਇਹ ਜੋ ਪੰਜੇ ਜਮਦੂਤ ਨੇ ਨਾ ਸਾਧ ਸੰਗਤ ਜੀ, ਇਨ ਪੰਚਨ ਕਾਮ ਕ੍ਰੋਧ ਲੋਭ ਮੋਹ ਅਹੰਕਾਰ, ਕਿ ਇਹ ਇਨਸਾਨ ਨੂੰ ਵਿਗਾੜ ਦਿੰਦਾ ਭਾਈ। ਇਨ ਪੰਚਨ ਮੇਰੋ ਮਨ ਜੋ ਬਿਗਾਰਿਓ। ਸਾਧ ਸੰਗਤ ਜੀ ਸਵੇਰੇ ਸਵੇਰੇ ਜਦੋਂ ਮਨ ਉੱਠਣ ਨੂੰ ਕਰਦਾ ਹੈ ਨਾ, ਸਾਡੇ ਅੰਦਰੋਂ ਹਮੇਸ਼ਾ ਦੋ ਆਵਾਜ਼ਾਂ ਆਉਂਦੀਆਂ ਨੇ ਸਾਧ ਸੰਗਤ ਜੀ, ਇੱਕ ਪ੍ਰਮਾਤਮਾ ਦੀ ਆਵਾਜ਼, ਦੂਸਰੀ ਸ਼ੈਤਾਨ ਦੀ। ਜਦੋਂ ਵੀ ਅਸੀਂ ਕੋਈ ਚੰਗਾ ਕਰਮ ਕਰਨ ਲੱਗਦੇ ਹਾਂ, ਜੋ ਸ਼ੈਤਾਨ ਹੈ ਨਾ ਸਾਧ ਸੰਗਤ ਜੀ, ਉਹ ਉਸਨੇ ਆਪਣੀ ਖੇਡ ਖੇਡਣੀ ਹੁੰਦੀ ਹੈ। ਉਹ ਸਾਡਾ ਮਨ ਵਿਚਲਿਤ ਕਰੇਗਾ।
ਜੇਕਰ ਤੁਸੀਂ ਸਵੇਰੇ ਉੱਠਣਾ ਹੋਵੇ ਨਾ ਕਿ ਭਾਈ ਅੱਜ ਮੈਂ ਨਿਤਨੇਮ ਕਰਨਾ ਹੈ, ਅੱਜ ਮੈਂ ਪ੍ਰਮਾਤਮਾ ਦੀ ਭਜਨ ਬੰਦਗੀ ਕਰਨੀ ਹੈ ਸਵੇਰੇ ਉੱਠ ਕੇ, ਸਾਧ ਸੰਗਤ ਜੀ ਇੱਕ ਆਵਾਜ਼ ਆਏਗੀ ਕਿ ਭਾਈ ਉੱਠ, ਤੂੰ ਪ੍ਰਮਾਤਮਾ ਦਾ ਸਿਮਰਨ ਕਰ। ਤੇ ਸਾਧ ਸੰਗਤ ਜੀ ਇੱਕ ਦੂਸਰੀ ਆਵਾਜ਼ ਆਉਂਦੀ ਹੈ ਜੋ ਸ਼ੈਤਾਨ ਦੀ ਹੈ ਕਿ ਭਾਈ ਸੋ ਜਾ, ਹਜੇ ਬਹੁਤ ਸਮਾਂ ਪਿਆ, ਫੇਰ ਕਦੇ ਕਰ ਲਾਂਗੇ। ਸਾਧ ਸੰਗਤ ਜੀ ਇੱਕ ਆਵਾਜ਼ ਆਉਂਦੀ ਹੈ ਜੋ ਕਹਿੰਦੀ ਹੈ ਜੋ ਮਰਜ਼ੀ ਕਰ ਲਈਏ। ਪਾਪ ਜਦੋਂ ਇਨਸਾਨ ਕਰਦਾ ਨਾ, ਪਾਪ ਕੋਈ ਮਾੜਾ ਕਰਮ ਕਰੇ, ਜੋ ਸ਼ੈਤਾਨ ਦੀ ਆਵਾਜ਼ ਹੈ ਸਾਧ ਸੰਗਤ ਜੀ ਉਹ ਆਉਂਦੀ ਹੈ ਕਿ ਭਾਈ ਕਰ ਲਾ, ਕੁਛ ਨਹੀਂ ਹੁੰਦਾ, ਸਾਰੀ ਦੁਨੀਆ ਕਰ ਰਹੀ ਹੈ, ਦੇਖੀ ਜਾਏਗੀ। ਤੇ ਅੰਦਰੋਂ ਇੱਕ ਆਵਾਜ਼ ਹੋਰ ਆਉਂਦੀ ਹੈ ਸਾਧ ਸੰਗਤ ਜੀ ਪ੍ਰਮਾਤਮਾ ਦੀ, ਜੋ ਸਾਨੂੰ ਉਸ ਮਾੜੇ ਕਰਮ ਨੂੰ ਕਰਨ ਤੋਂ ਰੋਕਦੀ ਹੈ। ਤੇ ਸਾਧ ਸੰਗਤ ਜੀ ਇਹ ਦੁਨੀਆ ਦਾ ਸਭ ਤੋਂ ਵੱਡਾ ਸੱਚ ਹੈ ਕਿ ਭਾਈ ਜਦੋਂ ਵੀ ਅਸੀਂ ਚੰਗਾ ਮਾੜਾ ਕਰਮ ਕਰਦੇ ਹਾਂ, ਸਾਡੇ ਅੰਦਰੋਂ ਉਸ ਪ੍ਰਮਾਤਮਾ ਦੀ ਆਵਾਜ਼ ਜ਼ਰੂਰ ਆਉਂਦੀ ਹੈ। ਤੇ ਸਾਧ ਸੰਗਤ ਜੀ ਕੋਈ ਸੁਣ ਲੈਂਦਾ ਹੈ, ਕੋਈ ਇਗਨੋਰ ਕਰ ਦਿੰਦਾ ਹੈ। ਤੇ ਸਤਿਗੁਰੂ ਜੀ ਫਰਮਾਉਂਦੇ ਨੇ, ਪੰਚਨ ਮੇਰੋ ਮਨ ਜੋ ਵਿਗਾਰਿਓ, ਪਲ ਪਲ ਹਰ ਜੀ ਤੇ ਅੰਤਰ ਪਾਰਿਓ। ਸਾਧ ਸੰਗਤ ਜੀ ਪੰਜਾਂ ਨੇ ਸਾਨੂੰ ਵਿਗਾੜ ਰੱਖਿਆ ਆ ਤੇ ਹੌਲੀ ਹੌਲੀ ਹੋ ਕੀ ਰਿਹਾ ਆ, ਆਪਾਂ ਪ੍ਰਮਾਤਮਾ ਤੋਂ ਦੂਰ ਜਾਂਦੇ ਆ। ਜਿਵੇਂ ਜਿਵੇਂ ਸਾਧ ਸੰਗਤ ਜੀ ਸਾਨੂੰ ਗੁੱਸਾ ਆਉਂਦਾ ਹੈ, ਸਾਡੇ ਅੰਦਰ ਹੰਕਾਰ ਆਉਂਦਾ ਹੈ, ਅਸੀਂ ਲਾਲਚੀ ਬਣਦੇ ਹਾਂ, ਉਵੇਂ ਉਵੇਂ ਆਪਾਂ ਪ੍ਰਮਾਤਮਾ ਤੋਂ ਦੂਰ ਜਾ ਰਹੇ ਹਾਂ। ਤੇ ਪ੍ਰਮਾਤਮਾ ਹੈ ਕਿੱਥੇ ਸਾਧ ਸੰਗਤ ਜੀ? ਸਾਡੇ ਅੰਦਰ ਸਰੀਰ ਦੇ ਵਿੱਚ। ਕਹਿ ਰਵਿਦਾਸ ਹਾਥ ਪੈ ਨੇਰੈ, ਕਿ ਭਾਈ ਉਹ ਹੱਥ ਤੋਂ ਵੀ ਨੇੜੇ ਹੈ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਜਤ ਦੇਖੋ ਤਤ ਦੁੱਖ ਕੀ ਰਾਸੀ, ਅਜੋ ਨਾ ਪਤਿਆਈ ਨਿਗਮ ਬੈਸਾਖੀ। ਸਾਧ ਸੰਗਤ ਜੀ ਸਤਿਗੁਰੂ ਜੀ ਫਰਮਾਉਂਦੇ ਨੇ, ਭਾਈ ਮੈਂ ਜਿੱਧਰ ਵੀ ਨਿਗਾਹ ਮਾਰ ਕੇ ਦੇਖਦਾ ਹਾਂ, ਸਾਰੇ ਦੁਖੀ ਨੇ ਭਾਈ। ਕਿਸੇ ਨੂੰ ਇਹ ਦੁੱਖ ਹੈ ਕਿ ਮੇਰੇ ਕੋਲ ਪੈਸਾ ਨਹੀਂ ਹੈ, ਤੇ ਸਾਧ ਸੰਗਤ ਜੀ ਕਿਸੇ ਨੂੰ ਦੁੱਖ ਹੈ ਕਿ ਭਾਈ ਮੇਰੇ ਬਿਮਾਰੀ ਲੱਗੀ ਹੋਈ ਹੈ, ਕਿਸੇ ਨੂੰ ਦੁੱਖ ਹੈ ਕਿ ਭਾਈ ਉਸ ਦੇ ਬੱਚੇ ਹੀ ਨਹੀਂ ਹੈ, ਔਲਾਦ ਨਹੀਂ ਜੀ ਹੋ ਰਹੀ। ਸਾਧ ਸੰਗਤ ਜੀ ਕਿਸੇ ਨੂੰ ਦੁੱਖ ਹੈ ਕਿ ਮੇਰਾ ਬਿਜ਼ਨਸ ਨਹੀਂ ਜੀ ਚੱਲ ਰਿਹਾ। ਬਾਲੀ ਰੋਵੈ ਨਹੀਂ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਸਾਰੇ ਦੁਖੀ ਨੇ ਭਾਈ। ਇਹ ਸਾਧ ਸੰਗਤ ਜੀ ਪੈਸੇ ਨਾਲ ਸੁੱਖ ਨਹੀਂ ਜੀ ਆਉਂਦੇ। ਕਦੇ ਸੰਸਾਰ ਦੇ ਵਿੱਚ ਨਿਗਾਹ ਮਾਰ ਕੇ ਦੇਖੋ, ਲੱਖਾਂ ਕਰੋੜਾਂ ਲੋਕਾਂ ਦੇ ਸਾਧ ਸੰਗਤ ਜੀ ਬਹੁਤ ਸੋਹਣੇ ਸੋਹਣੇ ਬਿਜ਼ਨਸ ਚੱਲਦੇ ਨੇ, ਵੱਡੀ ਵੱਡੀ ਨੌਕਰੀਆਂ ਨੇ, ਫਿਰ ਵੀ ਜੋ ਘਰ ਦਾ ਕਲੇਸ਼ ਹੈ ਖਤਮ ਨਹੀਂ ਜੀ ਹੁੰਦਾ। ਮਨ ਦੇ ਵਿੱਚ ਜੋ ਪਰੇਸ਼ਾਨੀਆਂ ਨੇ ਉਹ ਖਤਮ ਨਹੀਂ ਜੀ ਹੁੰਦੀ। ਤਾਈਓ ਸੱਚੇ ਪਾਤਸ਼ਾਹ ਨੇ ਕਿਹਾ ਸਾਧ ਸੰਗਤ ਜੀ ਸਤਿਗੁਰਾਂ ਨੇ, ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਕਿ ਭਾਈ ਆਪਾਂ ਮਨ 'ਚ ਆਨੰਦ ਬਣਾਉਣਾ ਸਾਧ ਸੰਗਤ ਜੀ। ਤੇ ਜਿਹਦੇ ਮਨ ਦੇ ਵਿੱਚ ਆਨੰਦ ਹੋਵੇ ਨਾ, ਫਿਰ ਬਾਹਰ ਕਿੱਡਾ ਵੀ ਦੁੱਖ ਆਇਆ ਹੋਵੇ ਸਾਧ ਸੰਗਤ ਜੀ, ਉਹ ਝੱਲ ਲੈਂਦਾ ਹੈ। ਤੇ ਅੰਦਰ ਸੁੱਖ ਬਣੇਗਾ ਕਿਵੇਂ? ਜਦੋਂ ਆਪਾਂ ਗੁਰੂ ਵਾਲੇ ਬਣਾਂਗੇ, ਗੁਰੂਆਂ ਤੋਂ ਗੁਰਮੰਤਰ ਲੈ ਕੇ ਸਵਾਸ ਸਵਾਸ ਉਸ ਦੀ ਕਮਾਈ ਕਰਾਂਗੇ ਸਾਧ ਸੰਗਤ ਜੀ। ਤਾਈਓ ਸਤਿਗੁਰੂ ਜੀ ਫਰਮਾਉਂਦੇ ਨੇ, ਜਤ ਦੇਖੋ ਤਤ ਦੁੱਖ ਕੀ ਰਾਸੀ। ਭਾਈ ਸਾਰੇ ਹੀ ਦੁਖੀ ਨੇ ਸਾਧ ਸੰਗਤ ਜੀ, ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਮਾਇਆ ਚਿੰਤ ਉਦਾਸ, ਥੋੜੇ ਥੋੜੇ ਸਭ ਦੁਖੀ, ਇੱਕ ਸੁਖੀ ਪ੍ਰਭੂ ਕੇ ਦਾਸ। ਸਾਧ ਸੰਗਤ ਜੀ ਕੌਣ ਸੁਖੀ ਨੇ? ਜੋ ਪ੍ਰਮਾਤਮਾ ਦੇ ਦਾਸ ਨੇ। ਸਾਰੇ ਹੀ ਦੁਖੀ ਨੇ ਭਾਈ। ਇਹ ਜਗ ਦੁੱਖ ਕੀ ਖੇਤਰੀ, ਇਹ ਜਾਣਤ ਸਭ ਕੋਏ, ਗਿਆਨੀ ਕਾਟੈ ਹਰ ਨਾਮ ਸੋ, ਮੂਰਖ ਕਾਟੈ ਰੋਏ।
ਤੇ ਸਾਧ ਸੰਗਤ ਜੀ, ਅਜੋ ਨਾ ਪਤਿਆਇ ਨਿਗਮ ਬੈਸਾਖੀ, ਕਿ ਭਾਈ ਮਨ ਫੇਰ ਵੀ ਯਕੀਨ ਨਹੀਂ ਕਰਦਾ ਕਿ ਭਾਈ ਇਹ ਸੰਸਾਰ ਤੋਂ ਅਸੀਂ ਜਾਣਾ ਆ, ਇਹ ਸੰਸਾਰ ਦੁੱਖਾਂ ਦਾ ਘਰ ਹੈ। ਤੇ ਸਾਧ ਸੰਗਤ ਜੀ, ਸਾਰੀ ਉਮਰ ਇਹ ਸੁੱਖ ਹੀ ਲੱਭਦਾ ਰਹਿੰਦਾ ਹੈ। ਤੇ ਸਤਿਗੁਰ ਕਬੀਰ ਮਹਾਰਾਜ ਜੀ ਪਤਾ ਕੀ ਫਰਮਾਉਂਦੇ ਨੇ? ਸੁਖ ਮੰਗੈ ਦੁੱਖ ਆਗੇ ਆਵਤ। ਸਾਧ ਸੰਗਤ ਜੀ, ਸੁੱਖ ਮੰਗਾਂਗੇ, ਦੁੱਖ ਪਹਿਲਾਂ ਖੜੇ ਹੁੰਦੇ ਨੇ। ਆਪਾਂ ਸੁੱਖ ਮੰਗਦੇ ਹਾਂ ਕਿ ਭਾਈ ਸਾਡੇ ਬੱਚੇ ਦਾ ਵਿਆਹ ਹੋਵੇ, ਤੇ ਸਾਧ ਸੰਗਤ ਜੀ, ਜਦੋਂ ਵਿਆਹ ਹੋ ਜਾਂਦਾ ਹੈ, ਜਦੋਂ ਘਰ ਦਾ ਜੋ ਬੇਟਾ ਹੈ ਅਲੱਗ ਹੁੰਦਾ ਮਾਤਾ ਪਿਤਾ ਤੋਂ, ਬੜਾ ਦੁੱਖ ਹੁੰਦਾ ਹੈ। ਸਾਧ ਸੰਗਤ ਜੀ, ਪ੍ਰਮਾਤਮਾ ਦੇ ਦਰਬਾਰ ਤੋਂ ਝੋਲੀਆਂ ਅੱਡ ਅੱਡ ਕੇ ਬੱਚੇ ਮੰਗਦੇ ਆ, ਜਦੋਂ ਬੱਚਾ ਵਿਗੜ ਜਾਂਦਾ ਆ, ਬੜਾ ਦੁੱਖ ਹੁੰਦਾ ਆ। ਇਹ ਸੱਚ ਹੈ ਸਾਧ ਸੰਗਤ ਜੀ, ਇਹ ਗੁਰਬਾਣੀ ਦਾ ਵੀ ਫਰਮਾਨ ਹੈ, ਸੁਖ ਮੰਗੈ ਦੁੱਖ ਆਗੇ ਆਵਤ। ਸਾਧ ਸੰਗਤ ਜੀ, ਸੁੱਖਾਂ ਤੋਂ ਪਹਿਲਾਂ ਦੁੱਖ ਆ ਕੇ ਖੜਿਆ ਹੁੰਦਾ। ਸਾਧ ਸੰਗਤ ਜੀ, ਸਾਰੇ ਦੁਖੀ ਨੇ। ਬਾਰ-ਬਾਰ ਬੇਨਤੀ, ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਮਾਇਆ ਚਿੰਤ ਉਦਾਸ, ਥੋੜੇ ਥੋੜੇ ਸਭ ਦੁਖੀ, ਇੱਕ ਸੁਖੀ ਪ੍ਰਭੂ ਕੇ ਦਾਸ। ਕਿ ਭਾਈ ਜੋ ਭਗਤੀ ਕਰਦਾ ਹੈ, ਜਿਸ ਦੇ ਅੰਦਰ ਨਾਮ ਸ਼ਬਦ ਹੈ, ਉਹੀ ਸੁਖੀ ਹੈ। ਘਰ ਸੁਖ ਵਸਿਆ ਬਾਹਰ ਸੁਖ ਪਾਇਆ। ਤੇ ਅੱਜ ਤਾਂ ਸਾਧ ਸੰਗਤ ਜੀ ਸਾਇੰਸ ਵੀ ਕਹਿੰਦੀ ਹੈ, ਡਾਕਟਰ ਵੀ ਕਹਿੰਦੇ ਨੇ ਭਾਈ ਜੋ ਮੈਡੀਟੇਸ਼ਨ ਕਰਦੇ ਨੇ ਉਹ ਅੰਦਰੋਂ ਸੁਖੀ ਰਹਿੰਦੇ ਨੇ। ਸਾਧ ਸੰਗਤ ਜੀ, ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਗੌਤਮ ਨਾਰ ਉਮਾਪਤ ਸੁਆਮੀ, ਸੀਸ ਦਰਹਿਨ ਸਹਿਜ ਬਗਗਾਮੀ। ਸਾਧ ਸੰਗਤ ਜੀ, ਇਹ ਜੋ ਮਾਇਆ ਦਾ ਪ੍ਰਭਾਵ ਹੈ ਨਾ, ਇਹ ਸਾਰਿਆਂ ਤੇ, ਵੱਡੇ ਵੱਡੇ ਰਿਸ਼ੀ ਮੁਨੀਆਂ ਤੇ ਵੀ ਹੋਇਆ ਹੈ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਉਦਾਹਰਨਾਂ ਦਿੰਦੇ ਨੇ ਗੌਤਮ ਰਿਸ਼ੀ ਦੀ। ਤੇ ਸਾਧ ਸੰਗਤ ਜੀ, ਉਸ ਦੀ ਜੋ ਇਸਤਰੀ ਸੀ ਅਹੱਲਿਆ, ਉਸ ਦੀ ਉਦਾਹਰਨਾਂ ਦਿੰਦੇ ਨੇ। ਤੇ ਸਾਧ ਸੰਗਤ ਜੀ, ਜੋ ਇੰਦਰ ਦੇਵਤਾ ਸੀ, ਉਸ ਦੀ ਉਦਾਹਰਨਾਂ ਦਿੰਦੇ ਨੇ। ਉਮਾਪਤ ਸੁਆਮੀ, ਉਮਾਪਤ ਸਾਧ ਸੰਗਤ ਜੀ ਜੋ ਪਾਰਵਤੀ ਜੀ ਨੇ, ਉਹਨਾਂ ਦੇ ਜੋ ਪਤੀ ਦੇਵ ਨੇ ਸ਼ਿਵ ਜੀ ਮਹਾਰਾਜ ਜੀ, ਉਹਨਾਂ ਬਾਰੇ ਗੱਲ ਕਰਦੇ ਨੇ। ਤੇ ਸਾਧ ਸੰਗਤ ਜੀ, ਅੱਗੇ ਸਤਿਗੁਰ ਜੀ ਫਰਮਾਉਂਦੇ ਨੇ, ਸੀਸ ਦਰੈਨ ਸਹਿਜ ਬਗਗਾਮੀ, ਕਿ ਭਾਈ ਉਹਨਾਂ ਨੂੰ ਸ਼ੀਸ਼ ਵੱਢਣਾ ਪੈ ਗਿਆ ਸੀ। ਇਹ ਸਾਧ ਸੰਗਤ ਜੀ ਬਹੁਤ ਲੰਬੀ ਕਹਾਣੀ ਹੈ, ਇਹ ਬ੍ਰਹਮਾ ਤੇ ਸ਼ਿਵ ਜੀ ਮਹਾਰਾਜ ਜੀ ਦੀ। ਸਾਧ ਸੰਗਤ ਜੀ, ਸ਼ਿਵ ਜੀ ਨੂੰ ਬ੍ਰਹਮਾ ਦਾ ਸਿਰ ਵੱਢਣਾ ਪੈ ਗਿਆ ਸੀ। ਇਹ ਸਵਾਲ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਵੀ ਸਾਧ ਸੰਗਤ ਜੀ ਪੁੱਛਿਆ ਗਿਆ ਸੀ ਕਿ ਭਾਈ ਬ੍ਰਹਮਾ ਜੀ ਦਾ ਸਿਰ ਕਿਸ ਨੇ ਵੱਢਿਆ ਸੀ? ਸਾਧ ਸੰਗਤ ਜੀ, ਉਹਨਾਂ ਦਾ ਜੋ ਸਿਰ ਹੈ ਉਹ ਸ਼ਿਵ ਜੀ ਮਹਾਰਾਜ ਜੀ ਨੇ ਵੱਢਿਆ ਸੀ। ਤੇ ਕਾਹਦੇ ਕਰਕੇ ਸਾਧ ਸੰਗਤ ਜੀ? ਕਿਉਂਕਿ ਜੋ ਬ੍ਰਹਮਾ ਜੀ ਸਨ ਉਹ ਮਾਇਆ ਦੇ ਵਿੱਚ ਉਲਝ ਗਏ ਸਨ। ਗੌਤਮ ਨਾਰ ਉਮਾਪਤ ਸੁਆਮੀ, ਸੀਸ ਧਰੈਨ ਸਹਿਜ ਬਗਗਾਮੀ। ਤੇ ਭਾਈ ਜੋ ਇੰਦਰ ਦੇਵਤਾ ਸੀ ਉਸਨੇ ਸਾਧ ਸੰਗਤ ਜੀ ਛਲ ਕੀਤਾ। ਕਿਹਦੇ ਨਾਲ? ਗੌਤਮ ਰਿਸ਼ੀ ਦੇ ਨਾਲ ਛਲ ਕੀਤਾ। ਤੇ ਸਾਧ ਸੰਗਤ ਜੀ ਉਸ ਨੂੰ ਵੀ ਸ਼ਰਾਪ ਮਿਲਿਆ। ਉਸ ਦੇ ਸਾਰੇ ਸਰੀਰ ਨੂੰ ਸਾਧ ਸੰਗਤ ਜੀ ਪੂਰੇ ਦੇ ਪੂਰੇ ਸਰੀਰ ਨੂੰ ਸ਼ਰਾਪ ਮਿਲ ਗਿਆ। ਤੇ ਸਤਿਗੁਰ ਜੀ ਸਾਨੂੰ ਕਿਉਂ ਉਦਾਹਰਨਾਂ ਦੇ ਰਹੇ ਨੇ? ਇਹ ਸੱਚ ਗੱਲਾਂ ਨੇ ਸਾਧ ਸੰਗਤ ਜੀ, ਇਹ ਗ੍ਰੰਥਾਂ ਦੇ ਹੀ ਹਵਾਲੇ ਨੇ। ਗੌਤਮ ਨਾਰ ਉਮਾਪਤ ਸੁਆਮੀ, ਕਿ ਭਾਈ ਇੰਦਰ ਨੇ ਧੋਖਾ ਦਿੱਤਾ ਗੌਤਮ ਰਿਸ਼ੀ ਨੂੰ।
ਤੇ ਸਾਧ ਸੰਗਤ ਜੀ, ਸ਼ਿਵ ਜੀ ਮਹਾਰਾਜ ਜੀ ਨੂੰ ਸਿਰ ਵੱਢਣਾ ਪਿਆ ਬ੍ਰਹਮਾ ਜੀ ਦਾ, ਕਾਹਦੇ ਕਰਕੇ? ਕਿਉਂਕਿ ਮਾਇਆ ਦੇ ਵਿੱਚ ਫਸ ਗਏ ਸਨ। ਤਾਈਓ ਸਾਧ ਸੰਗਤ ਜੀ, ਸਤਿਗੁਰ ਕਬੀਰ ਮਹਾਰਾਜ ਜੀ ਫਰਮਾਉਂਦੇ ਨੇ, ਸਰਪਨੀ ਤੇ ਉੱਪਰ ਨਹੀਂ ਬਲਿਆ, ਜਿਨ ਬ੍ਰਹਮਾ ਵਿਸ਼ਨ ਮਹਾਉਦੇ ਛਲਿਆ। ਸਾਧ ਸੰਗਤ ਜੀ, ਬ੍ਰਹਮਾ ਵੀ, ਵਿਸ਼ਨੂੰ ਵੀ, ਮਹਾਦੇਵ ਭਾਵ ਸ਼ਿਵ ਜੀ ਵੀ ਇਹ ਮਾਇਆ ਦੇ ਪ੍ਰਭਾਵ ਤੋਂ ਬਚ ਹੀ ਨਹੀਂ ਸਕੇ। ਸਾਧ ਸੰਗਤ ਜੀ, ਇਹ ਸਤਿਗੁਰ ਰਵਿਦਾਸ ਮਹਾਰਾਜ ਜੀ ਫਰਮਾ ਰਹੇ ਨੇ, ਬ੍ਰਹਮਾ ਖੋਜਤ ਜਨਮ ਗਵਾਇਆ, ਸ਼ਿਵ ਸਨਕਾਦਿਕ ਅੰਤ ਨ ਪਾਇਆ, ਬ੍ਰਹਮਾ ਖੋਜਤ ਜਨਮ ਗਵਾਇਆ। ਤੇ ਸਾਧ ਸੰਗਤ ਜੀ, ਇਸੇ ਕਰਕੇ ਸਤਿਗੁਰੂ ਜੀ ਫਰਮਾਉਂਦੇ ਨੇ ਕਿ ਭਾਈ ਮੈਂ ਤੁਹਾਨੂੰ ਉਸ ਸ਼ਕਤੀ ਨਾਲ ਜੋੜਨਾ ਹੈ, ਮੈਂ ਤੁਹਾਨੂੰ ਉਸ ਪਰਮਾਤਮਾ ਨਾਲ ਜੋੜਨਾ ਹੈ ਕਿ ਭਾਈ ਜਿਸ ਨੇ ਬ੍ਰਹਮਾ ਵਿਸ਼ਨੂੰ ਮਹੇਸ਼ ਵੀ ਬਣਾਏ ਨੇ। ਇਨ ਦੂਤਨ ਖਲ ਬਦ ਕਰ ਮਾਰਿਓ, ਬੜੋ ਨਿਲਾਜ ਅਜੂ ਨਹੀਂ ਹਾਰਿਓ। ਕਿ ਭਾਈ ਇਹ ਪੰਜਾਂ ਨੇ ਨਾ ਇਨਸਾਨ ਨੂੰ ਬੰਨ੍ਹ ਕੇ ਕੁੱਟਿਆ। ਸਾਧ ਸੰਗਤ ਜੀ, ਇਹ ਬੰਨ੍ਹ ਕੇ ਮਾਰ ਰਿਹਾ ਹੈ ਭਾਈ, ਇਹਨਾਂ ਚੋਂ ਜਿਹੜਾ ਫਸ ਗਿਆ ਉਹ ਨਿਕਲ ਹੀ ਨਹੀਂ ਸਕਦਾ। ਬੜੋ ਨਿਲਾਜ ਅਜੂ ਨਹੀਂ ਹਾਰਿਓ। ਪਰ ਸਾਧ ਸੰਗਤ ਜੀ, ਇਨਸਾਨ ਵੀ ਬੜਾ ਬੇਸ਼ਰਮ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਰੋਜ਼ ਜਗਾਉਂਦੇ ਨੇ, ਕਿਆ ਤੂੰ ਸੋਇਆ ਜਾਗ ਇਆਨਾ। ਇਹ ਸਾਧ ਸੰਗਤ ਜੀ ਨਾ ਲਾਲਚ ਛੱਡਦਾ, ਨਾ ਦਵੈਸ਼ ਛੱਡਦਾ, ਨਾ ਨਿੰਦਾ ਚੁਗਲੀ, ਨਾ ਲੜਾਈ ਝਗੜਾ, ਨਾ ਅਹੰਕਾਰ। ਬੜੋ ਨਿਲਾਜ, ਨਿਲਾਜ ਹੁੰਦਾ ਸਾਧ ਸੰਗਤ ਜੀ ਜਿਹੜਾ ਬੇਸ਼ਰਮ ਹੋਵੇ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਦੁਨੀਆ ਦੇ ਗ੍ਰੰਥ ਹਵਾਲਾ ਦਿੰਦੇ ਨੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ, ਸਤਿਗੁਰੂ ਕਬੀਰ ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ, ਸਤਿਗੁਰੂ ਨਾਮਦੇਵ ਜੀ, ਸਤਿਗੁਰ ਸਦਨਾ ਜੀ, ਸਤਿਗੁਰ ਤ੍ਰਿਲੋਚਨ ਜੀ, ਸਤਿਗੁਰੂ ਨਾਨਕ ਦੇਵ ਮਹਾਰਾਜ ਜੀ। ਤੇ ਸਾਧ ਸੰਗਤ ਜੀ, ਰੋਜ਼ ਗੁਰੂ ਘਰਾਂ ਚੋਂ ਆਵਾਜ਼ ਆਉਂਦੀ ਹੈ, ਕਿਆ ਤੂੰ ਸੋਇਆ ਜਾਗ ਇਆਨਾ, ਤੈ ਜੀਵਨ ਜਗ ਸਚ ਕਰ ਜਾਨਾ। ਮਾਨਸ ਜਨਮ ਦੁਲੰਭ ਹੈ, ਦੁਲਭ ਜਨਮ ਪੁਨ ਫਲ ਪਾਇਓ। ਕਿ ਭਾਈ ਇਹ ਬਾਰ-ਬਾਰ ਨਹੀਂ ਮਿਲਣਾ। ਤੇ ਨਾਲੇ ਸਾਧ ਸੰਗਤ ਜੀ, ਸਤਿਗੁਰਾਂ ਨੇ ਤਾਂ ਸਾਨੂੰ ਤਰੀਕਾ ਹੀ ਬੜਾ ਸੌਖਾ ਦੱਸਿਆ ਆ। ਨਾ ਅਸੀਂ ਕੋਈ ਜੋਤ ਜਗਾਣੀ ਹੈ, ਨਾ ਅਸੀਂ ਕੋਈ ਧੂਪ ਅਗਰਬੱਤੀ ਜਗਾਉਣ ਵਾਸਤੇ ਸਾਨੂੰ ਕਿਹਾ, ਨਾ ਸਾਨੂੰ ਸਤਿਗੁਰਾਂ ਨੇ ਵਰਤ ਰੱਖਣ ਵਾਸਤੇ ਕਿਹਾ, ਨਾ ਸਾਨੂੰ ਤੀਰਥਾਂ ਤੇ ਜਾਣ ਵਾਸਤੇ ਕਿਹਾ ਸਾਧ ਸੰਗਤ ਜੀ, ਨਾ ਕੋਈ ਘਰ-ਬਾਰ ਛੱਡਣਾ ਆ। ਮਾਤਾ ਪਿਤਾ ਦੀ ਸੇਵਾ ਕਰੋ, ਬੱਚੇ ਪੜ੍ਹਾਓ ਲਿਖਾਓ, ਜ਼ਿੰਮੇਵਾਰੀਆਂ ਨਿਭਾਓ। ਤੇ ਸਤਿਗੁਰ ਜੀ ਫਰਮਾਉਂਦੇ ਨੇ, ਜੀਭਾ ਸੋ ਓੰਕਾਰ ਜਪ, ਹੱਥਨ ਸੋ ਕਰਕਾਰ, ਰਾਮ ਮਿਲੇ ਘਰ ਆਏ ਕਰ ਕਹਿ ਰਵਿਦਾਸ ਵਿਚਾਰ। ਕਿ ਭਾਈ ਤੁਹਾਨੂੰ ਆਪਣੇ ਅੰਦਰੋਂ ਹੀ ਪਰਮਾਤਮਾ ਮਿਲ ਜਾਣਾ ਹੈ। ਕਰਨਾ ਕੀ ਹੈ ਸਾਧ ਸੰਗਤ ਜੀ? ਕਿ ਸਭ ਤੋਂ ਪਹਿਲਾਂ ਆਪਾਂ ਗੁਰੂ ਵਾਲੇ ਬਣੀਏ, ਗੁਰੂਆਂ ਤੋਂ ਗੁਰਮੰਤਰ ਲੈ ਕੇ ਉਸ ਦੀ ਕਮਾਈ ਕਰੀਏ। ਨਹੀਂ ਤਾਂ ਸਾਧ ਸੰਗਤ ਜੀ, ਇਹ ਜਮਦੂਤਾਂ ਨੇ ਸਾਡਾ ਖਹਿੜਾ ਨਹੀਂ ਜੇ ਛੱਡਣਾ। ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ, RAM ਸਿਮਰ ਪਛਤਾਏਗਾ ਮਨ। ਤੇ ਸਾਧ ਸੰਗਤ ਜੀ, ਸਾਡਾ ਹਿਸਾਬ ਹੋਣਾ ਆ। ਇਹ ਜਿਹੜੇ ਅਸੀਂ ਕਰਮ ਕਰਦੇ ਆ ਨਾ, ਇਹਨਾਂ ਸਾਰਿਆਂ ਦਾ ਹਿਸਾਬ ਹੋਣਾ ਆ। ਤੇ ਸਾਧ ਸੰਗਤ ਜੀ, ਉੱਥੇ ਨਾ ਜਾਤ ਦੇਖੀ ਜਾਣੀ ਹੈ, ਨਾ ਪੈਸਾ ਦੇਖਿਆ ਜਾਣਾ ਆ। ਤੇ ਸਤਿਗੁਰਾਂ ਨੇ ਸਾਨੂੰ ਪੈਸੇ ਕਮਾਉਣ ਤੋਂ ਮਨਾ ਨਹੀਂ ਕੀਤਾ। ਪੈਸੇ ਕਮਾਓ ਪਰ ਇਮਾਨਦਾਰੀ ਦੇ। ਸਾਧ ਸੰਗਤ ਜੀ, ਮਹਿਲ ਖੜੇ ਕਰੀਏ ਪਰ ਇਮਾਨਦਾਰੀ ਦੇ, ਗੱਡੀਆਂ ਖਰੀਦੀਆਂ ਸਾਧ ਸੰਗਤ ਜੀ ਇਮਾਨਦਾਰੀ ਦੀਆਂ।
ਇਹ ਨਹੀਂ ਹੈ ਕਿ ਸਤਿਗੁਰਾਂ ਨੇ ਸਾਨੂੰ ਵਿਹਲੇ ਰਹਿ ਕੇ ਨਾਮ ਜਪਣ ਦਾ ਉਪਦੇਸ਼ ਦਿੱਤਾ ਹੈ, ਪਰ ਸਾਧ ਸੰਗਤ ਜੀ ਇਮਾਨਦਾਰੀ ਨਾਲ, ਕਿਉਂਕਿ ਜੇ ਬੇਈਮਾਨ ਬਣਾਂਗੇ ਸਾਡਾ ਹਿਸਾਬ ਹੋਵੇਗਾ। ਧਰਮ ਰਾਏ ਜਬ ਲੇਖਾ ਮੰਗੈ। ਤੇ ਬਿਲਕੁਲ ਅੰਤ ਵਿੱਚ ਸਤਿਗੁਰ ਜੀ ਫਰਮਾਉਂਦੇ ਨੇ, ਕਹਿ ਰਵਿਦਾਸ ਕਹਾਂ ਕੈਸੇ ਕੀਜੈ, ਬਿਨ ਰਘੁਨਾਥ ਸ਼ਰਨ ਕਾਕੀ ਲੀਜੈ। ਸਾਧ ਸੰਗਤ ਜੀ, ਕਿਸੇ ਵੀ ਦੇਵੀ ਦੇਵਤਾ ਦੀ ਪੂਜਾ ਕਰ ਲਓ, ਕਿਸੇ ਵੀ ਦਰ ਤੇ ਚਲੇ ਜਾਓ, ਪਰ ਦੁਨੀਆ ਦੀ ਸਭ ਤੋਂ ਵੱਡੀ ਸੱਚਾਈ ਇਹ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਨ। ਸਾਧ ਸੰਗਤ ਜੀ, ਆਪਣੇ ਆਪ ਨੂੰ ਪਹਿਚਾਣੋ, ਤੁਸੀਂ ਅਵਤਾਰਾਂ ਵਾਂਗੂ ਪੈਦਾ ਕੀਤੇ ਗਏ ਹੋ। ਮੈਂ ਨਹੀਂ ਕਹਿ ਰਿਹਾ, ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾ ਰਹੇ ਨੇ। ਦੁਰਲਭ ਜਨਮ ਪੁਨ ਫਲ ਪਾਇਓ, ਬਿਰਥਾ ਜਾਤ ਵਿਵੇਕੈ। ਕਿ ਸਾਧ ਸੰਗਤ ਜੀ ਬਾਰ-ਬਾਰ ਨਹੀਂ ਜੀ ਮਿਲਣਾ। ਤਿਰਗਤ ਜੋਨ ਅਚੇਤ ਸੰਭਵ, ਪੁੰਨ ਪਾਪ ਅਸੋਚ ਮਾਨੁਖਾ ਅਵਤਾਰ। ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਤੁਹਾਨੂੰ ਅਵਤਾਰਾਂ ਵਾਂਗੂ ਪੈਦਾ ਕੀਤਾ ਆ, ਤੇ ਭਿਖਾਰੀ ਬਣ ਕੇ ਸਾਧ ਸੰਗਤ ਜੀ ਅਸੀਂ ਦਰ ਦਰ ਤੇ ਰੁਲਦੇ ਫਿਰਦੇ ਹਾਂ। ਸੋਮਵਾਰ ਕਿਸੇ ਹੋਰ ਦਰ ਤੇ, ਮੰਗਲਵਾਰ ਵੀਰਵਾਰ ਕਿਸੇ ਹੋਰ ਦਰ ਤੇ, ਸ਼ਨੀਵਾਰ ਕਿਸੇ ਹੋਰ ਦਰ ਤੇ। ਇਹ ਸਾਧ ਸੰਗਤ ਜੀ, ਜੇ ਆਪਾਂ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਮੰਨਿਆ ਆ ਨਾ, ਫਿਰ ਆਪਾਂ ਉਹਨਾਂ ਦੇ ਬਚਨ ਵੀ ਮੰਨੀਏ। ਤੇ ਭਾਈ ਜਿਹੜਾ ਵਚਨ ਮੰਨਦਾ ਕੀ ਹੁੰਦਾ ਆ? ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਕਿ ਭਾਈ ਉਹ ਪਰਫੈਕਟ ਹੋ ਜਾਂਦਾ ਸਾਧ ਸੰਗਤ ਜੀ। ਉਹੀ ਇਨਸਾਨ ਪਰਫੈਕਟ ਹੈ ਜੋ ਗੁਰੂ ਦੇ ਵਚਨ ਮੰਨਦਾ ਹੈ। ਤੇ ਸਾਧ ਸੰਗਤ ਜੀ, ਸਾਡਾ ਤਾਂ ਗੁਰੂ ਹੀ ਬੜਾ ਵੱਡਾ ਆ ਕਿ ਜਿਨ੍ਹਾਂ ਦਾ ਨਾਮ ਜਦੋਂ ਗ੍ਰੰਥਾਂ 'ਚ ਆਉਂਦਾ ਆ, ਅੱਗੇ ਸ਼੍ਰੀ ਤੇ ਪਿੱਛੇ ਜੀ ਲਿਖਿਆ ਹੋਇਆ ਹੈ। ਤੇ ਸਾਧ ਸੰਗਤ ਜੀ, ਬਹੁਤ ਵੱਡਾ ਸੱਤ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 52 ਰਾਜੇ ਰਾਣੀਆਂ ਚੇਲੇ ਸਨ। ਤੇ ਸਾਧ ਸੰਗਤ ਜੀ, ਜਿਨ੍ਹਾਂ ਵਿੱਚੋਂ ਸਾਰੇ ਕਿਹੜੇ ਸਨ? ਉਸ ਸਮੇਂ ਤਾਂ ਜਾਤ ਪਾਤ ਦਾ ਬੋਲਬਾਲਾ ਵੀ ਬਹੁਤ ਸੀ। ਸਾਧ ਸੰਗਤ ਜੀ, ਬੜਾ ਭੇਦਭਾਵ ਸੀ। ਫਿਰ ਵੀ ਸਾਧ ਸੰਗਤ ਜੀ ਵੱਡੇ ਵੱਡੇ ਰਾਜਾ ਮਹਾਰਾਜਾ ਸਤਿਗੁਰਾਂ ਦੇ ਚੇਲੇ 52, 52, 52 ਸਤਿਗੁਰਾਂ ਦੇ ਚਰਨਾਂ 'ਚ ਆ ਕੇ ਬੈਠਦੇ ਸੀ। ਵੱਡੇ ਵੱਡੇ ਪੰਡਤ ਸਤਿਗੁਰਾਂ ਦੇ ਚਰਨਾਂ 'ਚ ਆ ਕੇ ਡੰਡੋਤ ਪ੍ਰਣਾਮ ਕਰਦੇ ਸੀ। ਗੁਰਬਾਣੀ 'ਚ ਹੀ ਆਇਆ ਨਾ, ਅਬ ਵਿਪਰ ਪ੍ਰਧਾਨ ਤੈ ਕਰੈ ਡੰਡੋਤ। ਤੇ ਪਰ ਸਾਧ ਸੰਗਤ ਜੀ, ਕਿਸ ਚੀਜ਼ ਨੂੰ? ਉਹਨਾਂ ਦੇ ਕਰਮਾਂ ਨੂੰ ਸਲਾਮ ਹੁੰਦੀ ਸੀ। ਭਾਈ ਆਓ ਅਸੀਂ ਵੀ ਆਪਣੇ ਕਰਮ ਸੁਧਾਰੀਏ, ਸਾਧ ਸੰਗਤ ਜੀ ਚੰਗੇ ਕਰਮ ਕਰੀਏ, ਰਲ ਮਿਲ ਕੇ ਰਹੀਏ। ਤੇ ਜਿਹੜਾ ਨਾਮ ਜਪਦਾ ਘਰ ਦੇ ਵਿੱਚ ਵੀ ਕਲੇਸ਼ ਖਤਮ ਹੁੰਦੇ ਨੇ। ਸਤਿਗੁਰੂ ਜੀ ਫਰਮਾਉਂਦੇ ਨੇ ਨਾ, ਏਕ ਘੜੀ ਸਿਮਰਨ ਕਰੋ ਨਾ ਲਾਗੈ ਕਲੋ ਕਲੇਸ਼। ਸਾਧ ਸੰਗਤ ਜੀ, ਘਰਾਂ 'ਚ ਕਲੇਸ਼ ਨਹੀਂ ਹੁੰਦਾ। ਜਿਨ੍ਹਾਂ ਘਰਾਂ 'ਚ ਨਾਮ ਸ਼ਬਦ ਹੋਵੇ ਨਾ, ਜਿਨ੍ਹਾਂ ਘਰਾਂ ਦੇ ਵਿੱਚ ਸਿਮਰਨ ਹੁੰਦਾ ਹੈ, ਭਜਨ ਬੰਦਗੀ ਹੁੰਦੀ ਹੈ, ਜਿਨ੍ਹਾਂ ਘਰਾਂ ਦੇ ਵਿੱਚ ਸਾਧ ਸੰਗਤ ਜੀ ਸਵੇਰੇ ਸ਼ਾਮ ਪੂਜਾ ਪਾਠ ਹੁੰਦਾ ਸਤਿਗੁਰਾਂ ਦੀ ਅੰਮ੍ਰਿਤ ਬਾਣੀ ਦਾ। ਸਵੇਰੇ ਜਾਪ ਕਰੋ, ਸ਼ਾਮ ਨੂੰ ਜਾਪ ਕਰੋ, ਸਵੇਰੇ ਸੋਹੰਗ ਸਤਨਾਮ ਦਾ ਜਾਪ ਕਰੋ। ਨਾਲ ਸਾਧ ਸੰਗਤ ਜੀ ਘਰ ਦੇ ਵਿੱਚ ਜਿੰਨੇ ਵੀ ਕੋਈ ਨੈਗੇਟਿਵ ਐਨਰਜੀ ਹੈ ਸਾਧ ਸੰਗਤ ਜੀ, ਤੁਹਾਨੂੰ ਲੱਗਦਾ ਕੋਈ ਨੈਗੇਟਿਵ ਐਨਰਜੀ, ਉਹ ਵੀ ਬਾਹਰ ਚਲੀ ਜਾਵੇਗੀ। ਸਾਧ ਸੰਗਤ ਜੀ ਯਾਦ ਰੱਖਣਾ, ਜਿੰਨਾ ਘਰਾਂ ਦੇ ਵਿੱਚ ਚਿੱਟਾ ਜਾਦੂ ਹੋਵੇ ਨਾ, ਸਫੇਦ ਜਾਦੂ, ਚਿੱਟਾ ਜਾਦੂ, ਕਹਿੰਦਾ ਭਾਵ ਗੁਰਬਾਣੀ ਤੇ ਨਾਮ ਸ਼ਬਦ। ਉਹਨਾਂ ਘਰਾਂ ਦੇ ਆਸੇ-ਪਾਸੇ ਕਾਲਾ ਜਾਦੂ ਭਟਕਦਾ ਵੀ ਨਹੀਂ ਹੈ ਸਾਧ ਸੰਗਤ ਜੀ। ਜਿੱਥੇ ਚਿੱਟੇ ਜਾਦੂ ਨਾਲ ਵਾਸ ਹੋਵੇ, ਉੱਥੇ ਕਾਲਾ ਜਾਦੂ ਨਹੀਂ ਕੰਮ ਕਰਦਾ, ਨਾ ਕੋਈ ਤੰਤਰ ਮੰਤਰ ਕੰਮ ਕਰਦਾ ਸਾਧ ਸੰਗਤ ਜੀ, ਕਿਉਂਕਿ ਜਿਸ ਪਰਮਾਤਮਾ ਦਾ ਤੁਸੀਂ ਸਿਮਰਨ ਕਰਨਾ ਆ, ਉਸ ਤੋਂ ਵੱਡਾ ਕੋਈ ਹੈ ਹੀ ਨਹੀਂ। ਸੋ ਅੱਜ ਦੀ ਇੰਨੀ ਇੱਕ ਬੇਨਤੀ ਹੈ ਸਾਧ ਸੰਗਤ ਜੀ, ਪ੍ਰਵਾਨ ਕਰਨਾ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਸਾਧ ਸੰਗਤ ਜੀ, ਪਹਿਲਾਂ ਆਪਾਂ ਅਰਦਾਸ ਬੇਨਤੀ ਕਰਾਂਗੇ, ਆਰਤੀ ਹੋਏਗੀ, ਆਰਤੀ ਤੋਂ ਬਾਅਦ ਅਰਦਾਸ ਬੇਨਤੀ, ਉਸ ਤੋਂ ਬਾਅਦ ਸਾਰੀ ਸੰਗਤ ਤੋਂ ਇੱਕ ਇੱਕ ਕਰਕੇ ਆਹੀ ਸ਼ਬਦ ਸਭਨਾਂ ਨੇ ਹਾਜ਼ਰੀ ਲਗਾਣੀ ਹੈ। ਸਭ ਤੋਂ ਪਹਿਲਾਂ ਹਾਜ਼ਰੀ ਬੱਚੇ ਲਗਾਉਣਗੇ ਜੋ ਪੜ੍ਹਦੇ ਨੇ, ਕਿ ਭਾਈ ਉਹ ਹਾਜ਼ਰੀ ਲਗਾ ਕੇ ਨਾਲ ਦੀ ਨਾਲ ਚਲੇ ਜਾਣ, ਆਪਣੀਆਂ ਕਿਤਾਬਾਂ ਚੱਕਣ, ਉਹਨਾਂ ਦੀ ਪੜ੍ਹਾਈ ਨਹੀਂ ਜੇ ਖਰਾਬ ਕਰਨੀ ਆਪਾਂ। ਤਾਂ ਮੈਂ ਬੇਨਤੀ ਕਰੂੰਗਾ ਬਲਵੀਰ ਸਿੰਘ ਜੀ, ਅੱਜ ਕਿੰਨਾ ਦੀ ਹੈ ਆਰਤੀ ਦੀ ਵਾਰੀ ਜੋ ਹੈ?
ਮਹਾਰਾਜ ਜੀ ਖੁਸ਼ਬੂ ਹੈ ਜੀ, ਖੁਸ਼ਬੂ ਦੀ ਆਰਤੀ ਦੀ।
ਹਾਂਜੀ,
ਖੁਸ਼ਬੂ ਨੂੰ ਕਹੇ ਮਾਸੀ ਜੀ।
ਜੈ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ। ਪ੍ਰਾਰਥਨਾ ਸੀ ਆਰਤੀ।